ਸੂਬੇ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ੇ ਦੇ ਇੱਕ ਅਪ੍ਰੈਲ ਤੋਂ ਫੇਰ ਰੇਟ ਵਧਣ ਜਾ ਰਹੇ ਨੇ। ਛੇ ਮਹੀਨਿਆਂ ਦੇ ਵਿੱਚ ਤੀਜੀ ਵਾਰ ਲਾਡੋਵਾਲ ਟੋਲ ਪਲਾਜ਼ੇ ਦੇ ਟੈਕਸ ਵਧਿਆ ਔਰ ਤਸਵੀਰਾਂ 'ਚ ਤੁਹਾਨੂੰ ਪੁਰਾਣਾ ਪਹਿਲੇ ਇਹ ਰੇਟ ਦਿਖਾ ਦਈਏ, ਕਿਉਂਕਿ ਇੱਕ ਅਪ੍ਰੈਲ ਤੋਂ ਇੱਥੇ ਨਵੀਂ ਰੇਟ ਲਿਸਟ ਲੱਗ ਜਾਏਗੀ। ਕਾਰ, ਜੀਪ ਤੇ ਵੈਨ, ਲਾਈਟ ਮੋਟਰ ਵਾਹੀਕਲ ਦੋ ਸੌ ਪੰਦਰਾਂ ਰੁਪਏ ਇੱਕ ਪਾਸੇ ਦੇ ਨੇ ਔਰ ਅਗਰ ਤੁਸੀਂ ਅਪ ਡਾਊਨ ਕਰਨਾ ਤਿੰਨ ਸੌ ਪੱਚੀ ਰੁਪਏ ਹੈ। ਔਰ ਇਹ ਜਿਹੜੇ ਰੇਟ ਹੈ ਪੁਰਾਣੇ ਹੈ। ਹੁਣ ਜਿਹੜੇ ਇੱਕ ਅਪ੍ਰੈਲ ਤੋਂ ਰੇਟ ਵਧਣ ਜਾ ਰਹੇ ਨੇ, ਪੰਜ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਤੱਕ ਟੋਲ ਪਲਾਜ਼ੇ ਦੇ ਰੇਟ ਵੱਧ ਗਏ ਨੇ। ਹੁਣ ਤੁਸੀਂ ਇੱਕ ਅਪ੍ਰੈਲ ਤੋਂ ਤੁਹਾਡੀ ਜੇਬ ਤੇ ਫੇਰ ਭਾਰ ਪਵੇਗਾ ਜਦੋਂ ਤੁਸੀਂ ਇੱਥੋਂ ਗੁਜ਼ਰੋਗੇ। ਅਗਰ ਮੈਂ ਪੂਰੀ ਜਾਣਕਾਰੀ ਦੇ ਅਨੁਸਾਰ ਕਾਰ ਤੋਂ ਲੈ ਕੇ ਟਰੱਕ ਤੋਂ ਲੈ ਕੇ ਬੱਸ ਤੱਕ ਦੇ ਤੁਹਾਨੂੰ ਰੇਟ ਦੱਸਾਂ ਇੱਕ ਅਪ੍ਰੈਲ ਤੋਂ ਜਿਹੜੇ ਵਧਣ ਜਾ ਰਹੇ ਨੇ। ਕਾਰ ਇੱਕ ਸਾਈਡ ਦਾ ਦੋ ਸੌ ਵੀਹ ਰੁਪਏ ਦੇਣਾ ਪਏਗਾ, ਅਪ ਡਾਊਨ ਦੇ ਤਿੰਨ ਸੌ ਤੀਹ ਰੁਪਏ ਦੇਣੇ ਪੈਣਗੇ। ਐਲ ਸੀ ਵੀ ਯਾਨੀ ਕਿ ਜਿਹੜਾ ਟਾਟਾ ਚਾਰ ਸੌ ਸੱਤ ਹੈ, ਟੈਂਪੂ ਹੈ, ਇੱਕ ਸਾਈਡ ਦਾ ਤਿੰਨ ਸੌ ਪਚਵੰਜਾ ਰੁਪਏ ਹੈ, ਅਪ ਡਾਊਨ ਪੰਜ ਸੌ ਪੈਂਤੀ ਰੁਪਏ ਹੈ। ਬੱਸ ਟਰੱਕ ਹੁਣ ਇੱਕ ਸਾਈਡ ਦਾ ਸੱਤ ਸੌ ਪੰਤਾਲੀ ਰੁਪਏ, ਅਪ ਡਾਊਨ ਗਿਆਰਾਂ ਸੌ ਵੀਹ ਰੁਪਏ ਹੈ। ਤਿੰਨ ਐਕਸਲ ਵਾਹਨ ਉਹਦੇ ਇੱਕ ਸਾਈਡ ਦੇ ਅੱਠ ਸੌ ਪੰਦਰਾਂ ਰੁਪਏ ਦੇਣੇ ਪੈਣਗੇ ਅਤੇ ਦੋ ਸਾਈਡ ਦੇ ਬਾਰਾਂ ਸੌ ਪੱਚੀ ਰੁਪਏ ਦੇਣੇ ਪੈਣਗੇ। ਇਹ ਜਿਹੜੇ ਰੇਟ ਹੈ ਇਹ ਕੱਲ ਤੋਂ ਵਧਣ ਜਾ ਰਹੇ ਨੇ ਔਰ ਛੇ ਮਹੀਨੇ ਦੇ ਵਿੱਚ ਇਹ ਤੀਜੀ ਵਾਰ ਰੇਟ ਟੋਲ ਪਲਾਜ਼ਾ ਦੇ ਵਧੇ ਨੇ। ਸਭ ਤੋਂ ਮਹਿੰਗਾ ਪੰਜਾਬ ਦਾ ਇਹ ਟੋਲ ਪਲਾਜ਼ਾ। ਪੁਰਾਣੇ ਰੇਟ ਲਿਸਟ ਤੇ ਇੱਕ ਵਾਰ ਤੁਹਾਨੂੰ ਫੇਰ ਆਪਣੇ ਕੈਮਰਾਮੈਨ ਦੇ ਜ਼ਰੀਏ ਤੁਹਾਨੂੰ ਦਿਖਾਈਏ ਕਿ ਪੁਰਾਣੀ ਰੇਟ ਲਿਸਟ ਲੱਗੀ ਹੈ। ਔਰ ਇੱਕ ਹੋਰ ਟੋਲ ਪਲਾਜ਼ਾ ਦੇ ਵੱਲੋਂ ਇੱਕ ਹੋਰ ਚੀਜ਼ ਮਹਿੰਗੀ ਕੀਤੀ ਗਈ ਹੈ ਕਿ ਜਿਹੜੇ ਪਾਸ ਹੈ ਉਹ ਪਾਸਿਸ ਦੇ ਵਿੱਚ ਵੀ ਰੇਟ ਵਧਾਇਆ ਗਿਆ। ਟੋਲ ਪਲਾਜ਼ਾ ਤੇ ਹੁਣ ਅੱਠ ਕਿਲੋਮੀਟਰ ਦੂਰ ਏਰੀਆ ਦੇ ਨਾਲ ਨਾਲ ਮੰਥਲੀ ਪਾਸ ਤਿੰਨ ਸੌ ਚਾਲੀ ਰੁਪਏ ਹੋ ਗਿਆ। ਇਸ ਤੋਂ ਪਹਿਲੇ ਜਿਹੜਾ ਪਾਸ ਹੁੰਦਾ ਸੀ ਉਸ ਦਾ ਜਿਹੜਾ ਰੇਟ ਹੈ ਉਹ ਮੰਥਲੀ ਪਾਸ ਦਾ ਤਿੰਨ ਸੌ ਤੀਹ ਰੁਪਏ ਹੁੰਦਾ ਸੀ ਔਰ ਹੁਣ ਇਹ ਤਿੰਨ ਸੌ ਚਾਲੀ ਰੁਪਏ ਹੋ ਗਿਆ, ਦਸ ਰੁਪਏ ਪਾਸ ਦੇ ਵਿੱਚ ਵੱਧ ਗਏ ਨੇ। ਔਰ ਇਹ ਜਿਸ ਤਰ੍ਹਾਂ ਦੇ ਨਾਲ ਇਹ ਰੇਟ ਵਧਾਏ ਜਾ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਸਵਾਲ ਇਹ ਖੜਾ ਹੁੰਦਾ ਕਿ ਛੇ ਮਹੀਨੇ ਦੇ ਵਿੱਚ ਅਗਰ ਤਿੰਨ ਵਾਰ ਰੇਟ ਵਧਾਏ ਗਏ ਨੇ ਤਾਂ ਸਹੂਲਤਾਂ ਕਿਹੋ ਜਿਹੀਆਂ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਨੂੰ ਜਿਹੜੇ ਇੱਥੋਂ ਲੋਕ ਗੁਜ਼ਰਦੇ ਨੇ। ਇਹ ਲਾਡੋਵਾਲ ਟੋਲ ਪਲਾਜ਼ਾ ਲੁਧਿਆਣੇ ਤੋਂ ਜਲੰਧਰ ਨੂੰ ਜੋੜਦਾ, ਜਲੰਧਰ ਤੋਂ ਅੰਮ੍ਰਿਤਸਰ ਨੂੰ ਜੋੜਦਾ ਔਰ ਅੰਮ੍ਰਿਤਸਰ ਤੋਂ ਜਲੰਧਰ ਜਦੋਂ ਆਉਂਦੇ ਆ ਤਾਂ ਜਲੰਧਰ ਤੋਂ ਜਦੋਂ ਲੁਧਿਆਣਾ ਐਂਟਰ ਹੁੰਦੇ ਆ ਤੇ ਲੁਧਿਆਣੇ ਨੂੰ ਜੋੜਦਾ, ਲੁਧਿਆਣੇ ਤੋਂ ਫਿਰ ਹਰਿਆਣਾ ਸੂਬਾ ਆ ਜਾਂਦਾ ਅੱਗੋਂ, ਰਾਜਪੁਰੇ ਤੋਂ ਬਾਅਦ ਫਿਰ ਹਰਿਆਣੇ ਤੋਂ ਦਿੱਲੀ, ਕਿਉਂਕਿ ਰਸਤੇ ਦੇ ਵਿੱਚ ਕਈ ਤਰ੍ਹਾਂ ਦੇ ਟੋਲ ਪੈਂਦੇ ਨੇ। ਪਰ ਸੂਬੇ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ। ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸਦਾ ਕਿ ਇੱਕ ਅਪ੍ਰੈਲ ਤੋਂ ਲਾਡੋਵਾਲ ਟੋਲ ਪਲਾਜ਼ਾ ਦੇ ਰੇਟ ਫੇਰ ਵਧਣ ਜਾ ਰਹੇ ਨੇ।
ਲਾਡੋਵਾਲ ਟੋਲ ਪਲਾਜ਼ੇ ਦੇ ਰੇਟਾਂ ਦੇ ਵਿੱਚ ਪੰਜ ਰੁਪਏ ਤੋਂ ਪੈਂਤੀ ਰੁਪਏ ਵਾਧਾ ਕੀਤਾ ਗਿਆ ਹੈ। ਇਹ ਪੁਰਾਣੀ ਰੇਟ ਲਿਸਟ ਹੈ, ਇੱਥੇ ਨਵੀਂ ਰੇਟ ਲਿਸਟ ਲੱਗ ਜਾਏਗੀ। ਪਿਛਲੇ ਛੇ ਮਹੀਨਿਆਂ 'ਚ ਤੀਜੀ ਵਾਰ ਵਾਧਾ ਕੀਤਾ ਗਿਆ। ਕਾਰ ਹੁਣ ਇੱਕ ਸਾਈਡ ਦੇ ਤੁਹਾਨੂੰ ਦੋ ਸੌ ਵੀਹ ਰੁਪਏ ਦੇਣੇ ਪੈਣਗੇ, ਅਪ ਡਾਊਨ ਦੇ ਤਿੰਨ ਸੌ ਤੀਹ ਰੁਪਏ ਦੇਣੇ ਪੈਣਗੇ। ਐਲਸੀਵੀ ਟਾਟਾ ਚਾਰ ਸੌ ਸੱਤ ਇੱਕ ਸਾਈਡ ਦਾ ਤਿੰਨ ਸੌ ਪਚਵੰਜਾ ਰੁਪਏ, ਅਪ ਡਾਊਨ ਪੰਜ ਸੌ ਪੈਂਤੀ ਰੁਪਏ। ਬੱਸ ਤੇ ਟਰੱਕ ਦਾ ਜਿਹੜਾ ਤੁਹਾਨੂੰ ਦੇਣਾ ਪਏਗਾ ਸੱਤ ਸੌ ਪੰਤਾਲੀ ਰੁਪਏ ਔਰ ਅਪ ਡਾਊਨ ਦਾ ਗਿਆਰਾਂ ਸੌ ਵੀਹ ਰੁਪਏ। ਤਿੰਨ ਐਕਸਲ ਵਾਹਨ ਜਿਹੜੇ ਗੱਡੀਆਂ ਨੇ, ਉਹ ਇੱਕ ਸਾਈਡ ਦੀਆਂ ਅੱਠ ਸੌ ਪੰਦਰਾਂ ਤੇ ਬਾਰਾਂ ਸੌ ਪੱਚੀ ਰੁਪਏ ਦੇਣੇ ਪੈਣਗੇ ਅਪ ਡਾਊਨ ਦੇ। ਸੋ ਤਿੰਨ ਸੌ ਚਾਲੀ ਰੁਪਏ ਪਾਸ ਦੇ ਵਿੱਚ ਵਾਧਾ ਕੀਤਾ ਗਿਆ, ਪਰ ਸਹੂਲਤਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਉਹ ਇੱਥੇ ਵੇਖਣ ਨੂੰ ਨਹੀਂ ਮਿਲ ਰਹੀਆਂ। ਇੱਥੇ ਐਂਬੂਲੈਂਸ ਖੜੀ ਹੋਣੀ ਚਾਹੀਦੀ ਹੈ ਟੋਲ ਪਲਾਜ਼ੇ ਵੱਲੋਂ, ਇੱਕ ਟਰੋਮਾ ਸੈਂਟਰ ਹੋਣਾ ਚਾਹੀਦਾ, ਪਾਣੀ ਪੀਣ ਵਾਲੇ ਪੀਣ ਵਾਸਤੇ ਇੱਥੇ ਵਿਵਸਥਾ ਹੋਣੀ ਚਾਹੀਦੀ ਹੈ, ਪਰ ਵਿਵਸਥਾ ਔਰ ਸਹੂਲਤਾਂ ਨਹੀਂ ਹੈ। ਪਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਪਿਛਲੇ ਛੇ ਮਹੀਨਿਆਂ ਵਿੱਚ ਤਿੰਨ ਵਾਰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਰੇਟ ਵਧੇ ਨੇ, ਆਪਣੇ ਆਪ ਤੇ ਸਵਾਲ ਇਹ ਖੜੇ ਹੁੰਦੇ ਨੇ, ਲੋਕ ਸਵਾਲ ਚੁੱਕਦੇ ਵੀ ਨੇ ਔਰ ਇੱਥੇ ਕਈ ਵਾਰ ਪ੍ਰਦਰਸ਼ਨ ਵੀ ਹੋ ਚੁੱਕੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.